ਐਵੇਂ ਆਖੀਏ ਯਾਰ, ਸਾਰੀ ਦਿਹਾੜੀ ਇਹਨਾਂ ਕੰਮਾਂ 'ਚ ਹੀ ਰਹੀਦਾ।
ਖੜ ਵੀ ਉਸੇ ਦੀ ਖੜੂ ਜਿਹੜੀ ਤੇ ਥੱਲੇ ਕੁਝ ਹੋਇਆ।
ਹਾਂ, ਜਿਹਦੇ ਵਿੱਚ ਹੀ ਕੁਛ ਨਾ ਖੜ।
ਜਿਹੜੀ ਤੇ ਕੱਲੇ ਥਣ ਹੋਏ ਖੜ ਕਿਵੇਂ ਖੜੂ?
ਲਊਂਗਾ ਬਾਈ, ਫੇਰ ਹੀ ਬੱਕਰੀ ਬਾਹਰ
ਫੇਰ ਹੀ ਬਾਹਰ ਨਿਕਲੂਗੀ ਬਾਹਰ ਜੇ ਥੋੜੇ ਬਹੁਤੇ ਇਹ ਕਰਕੇ ਤਾਂ ਬੰਦਾ ਚੜ ਸਕਦਾ, ਬੰਦਾ ਡਲਦੇ ਯਾਰ।
ਮੈਂ ਕਿਹਾ ਰੁਪਈਆ ਵੀ ਨਹੀਂ ਧਾਰਨਾ, ਪੁੱਗਦਾ ਲੈ ਜੀ।
ਉਹ ਮੇਰੀ ਤਾਂ ਗੱਲ ਸੁਣ ਲੈ, ਰੁਪਈਏ ਤੈਨੂੰ ਨਗਦੀ ਦੇਊਂਗਾ, ਜਿਹੜੀ ਗੱਲ ਕਹਿਤੀ ਤਾਂ ਕਹਿਤੀ, ਉਹ ਗੱਲ ਨਹੀਂ ਹੁੰਦੀ। ਪਰ ਰੁਪਈਏ ਭਾਈ ਘਰੇ ਘਰੇ ਪਏ ਥੋੜੇ ਮੇਰੇ ਕੋਲ।
ਨਹੀਂ, ਤੂੰ ਕਹਿੰਦਾ ਤੂੰ ਦੇ ਜਾ ਤੇ ਬੱਕਰੀ ਘਰੋਂ ਲੈ ਜੀ।
ਬੱਕਰੀ ਲੈ ਲਈ, ਉਹ ਕੋਈ ਚੱਕਰ ਨਹੀਂ।
ਬੱਕਰੀ ਘਰੋਂ
ਕੋਈ ਚੱਕਰ ਨਹੀਂ, ਜੇ ਜਾਂਦੇ ਲਾ ਕੇ ਜਾਣੇ ਤਾਂ ਜਾਂਦੇ ਲਾ ਕੇ।
ਸਾਡੇ ਉੱਤੇ ਤਾਂ ਨਾ ਬਈ, ਸਾਡੇ ਤੇ ਮੇਰਾ ਧੂੜ ਪਿੰਡ, ਮੈਂ ਥੋੜੀ ਸਿੱਧਾ ਧੂੜ।
ਰਾਮੇ ਨੇ।
ਦਿਓ, ਦਿਓ, ਦਿਓ ਪੈਸੇ, ਬਿਆਨਾ ਦਿਓ, ਕੋਈ ਨਹੀਂ।
ਕੀ ਪਤਾ ਸ਼ੋਰਟ ਮੰਗਾ ਲਓ।
ਤੂੰ ਬਿਆਨਾ ਦੇ ਦੇ ਜਿੰਨਾ ਹੈਗਾ, 5 ਦੇ, 10 ਦੇ।
4500 ਹੋ ਗਿਆ।
ਕੋਈ ਨਹੀਂ ਯਾਰ, ਬਾਕੀ ਤੇਰੀ ਜਿਹੜੀ ਗੱਲ ਕਰਨੀ ਕਰ ਲਈ।
ਆ ਬੱਕਰੀ ਹਵਾਨਾ ਮੈਂ ਤਾਂ ਵੇਖਿਆ ਨਹੀਂ ਜਦੋਂ ਖੋਲਿਆ, ਨਜ਼ਾਰੇਦਾਰ ਆ ਯਾਰ।
ਆਪਾਂ ਕੱਲ ਹੀ ਸੂਈ ਆ, ਉਹ ਵੀ
ਬਾਈ ਬੱਕਰੀ 30,000 ਦਾ ਲੈ ਲੈ, ਹਵੇ ਚੰਗਾ ਨੀ ਲੱਗਦਾ।
ਹਾਂ।
15 5
6500, 6500 ਹੋ ਗਿਆ।
ਕਿਤਨੇ ਪੈਣਗੇ ਜਿਹੜੇ
ਅੱਜ ਤਾਂ ਜਿਹੜੀਆਂ ਗੋਝੀਆਂ ਲੁਕੋਈਆਂ ਉਹ ਕੱਢ।
ਮਿਰਚਾਂ ਦੇ ਲੁਕੋਏ ਆ ਨਾ, ਪਹਾੜੀ ਮਿਰਚਾਂ।
ਕਰ ਦਿੰਦੇ ਨੇ ਕੋਈ ਕੰਮ ਪਰ
ਚੌਲ ਕਰੀ ਪੈਸਿਆਂ ਦਾ। ਪਹਾੜੀ ਮਿਰਚਾਂ ਦੇ ਲੁਕੋਏ ਆ ਨਾ ਜਿਹੜੇ।
ਲਓ ਬਈ, ਬੱਕਰੀ ਦਾ ਸੌਦਾ ਹੋ ਗਿਆ ਆਉਣਾ ਧੂੜਕੋਟ ਤੇ। ਬਾਈ, ਆਪਣਾ ਕਿਹੜਾ ਪਿੰਡ ਆ?
ਰਾਮੇ ਨੇ।
ਰਾਮਿਆਣਾ।
ਰਾਮੇ, ਠੀਕ। 9500 ਹੋ ਗਿਆ।
ਕਿੰਨਾ ਹੋ ਗਿਆ?
9500।
ਮਾਰ ਲਾ।
ਆ ਪਾਉਣਾ।
ਪੂਰੇ 15 ਚ।
ਕੀ ਰੁਪਈਆਂ ਦੇ ਧਿਆਨ
ਉਹ ਤਾਂ ਇੱਥੇ ਹੈ ਨਹੀਂ ਇਹਨੇ। 9500 ਹੋ ਗਿਆ। ਕਿੰਨਾ ਰਹਿ ਗਿਆ?
5,500 ਰਹਿ ਗਿਆ।
5,500 ਰਹਿ ਗਿਆ। ਮੈਂ ਫੋਨ ਤੇ ਮੰਗਾ ਲੈਣਾ। ਮੰਗਾ ਲਾ, ਇੱਥੇ ਹੈਗੇ ਤੇ ਕੋਈ ਗੱਲ ਨਹੀਂ ਆਪਾਂ।
ਇਹਨੂੰ ਗੂਗਲ ਪੇ ਕਰਾ ਦੇ ਸਿੱਧੇ ਹੀ।
ਗੂਗਲ ਪੇ ਚੱਲ ਆਏ ਇੱਕ ਵੇਖ।
ਹਾਂ, ਕਰਾ ਦੇ ਉੱਥੇ ਕਿਸੇ ਸੇਠ ਤੋਂ ਕਰਾ ਦੇ।
ਲੋ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜਿਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ, ਪੂਰੇ 15,000 ਦਾ ਸੌਦਾ ਸਿਰੇ ਚੜਿਆ ਦੋਸਤੋ। ਤੇ ਮਿਲਦੇ ਹਾਂ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਪਿੰਡ ਸੂਰੇਵਾਲਾ ਬੱਕਰਾ ਮੰਡੀ।
ਯਾਰ, ਥੱਲੋਂ ਬੱਕਰੀ ਤੋਂ ਬਹੁਤ ਸਾਫ ਸਾਫ ਸੁਥਰੀ ਬੱਕਰੀ ਹੈ ਯਾਰ।
ਹੈਲੋ, ਐ ਕਰ ਜਸਕਰਨ।